ਵੱਡੇ ਹਾਈਵੇ ਤੇ ਦਸ ਕਿੱਲੇ ਜ਼ਮੀਨ ਹੈ। ਇਹ ਹਾਈਵੇ ਮਾਨਸਾ ਤੋਂ ਸਰਸਾ ਰੋਡ ਵੱਡਾ ਰੋਡ ਹੈ। ਇਸ ਰੋਡ ਤੇ ਦੋ ਕਿੱਲਿਆਂ ਦਾ ਫਰੰਟ ਤੇ ਦਸ ਕਿੱਲਿਆਂ ਦਾ ਟੱਕ ਹੈ। ਜੇ ਕਿਸੇ ਨੇ ਲੈਣਾ, ਸਕਰੀਨ ਤੇ ਦਿੱਤਾ ਹੋਇਆ ਨੰਬਰ ਹੈਗਾ ਆਹ, ਨਾਲ ਇਹਦੇ ਖਾਲ ਜਾਂਦਾ ਤੇ ਨਹਿਰੀ ਪਾਣੀ ਜਿਹੜਾ ਵਾਧੂ ਹੈ, ਮੋਟਰ ਵਗੈਰਾ ਇਹਦੇ 'ਚ ਹੈ ਨਹੀਂ, ਨਾਲ ਨਾਲ ਖਾਲ ਜਾਂਦਾ ਹੈ। ਦਸ ਕਿੱਲਿਆਂ ਦਾ ਟੱਕ ਹੈ ਇਹ ਤੇ ਦੋ ਕਿੱਲਿਆਂ ਦਾ ਫਰੰਟ ਹੈਗਾ। ਤੇ ਜੇ ਕਿਸੇ ਨੇ ਲੈਣਾ, ਸਕਰੀਨ ਦੇ ਉੱਪਰ ਦਿੱਤਾ ਹੋਇਆ ਨੰਬਰ ਸੰਪਰਕ ਕਰ ਸਕਦੇ ਹੋ। ਮਾਨਸਾ ਜ਼ਿਲ੍ਹੇ ਦਾ ਇਹ ਵਾਹਣ ਹੈ। ਤੇ ਬਾਕੀ ਜੇ ਕਿਸੇ ਨੇ ਬਠਿੰਡਾ, ਮਾਨਸਾ, ਸਰਸਾ ਜ਼ਿਲ੍ਹੇ ਦੇ ਵਿੱਚ ਜ਼ਮੀਨ ਲੈਣੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਕੋਲ ਇੱਕ ਕਿੱਲੇ ਤੋਂ ਲੈ ਕੇ ਚਾਹੇ ਸੌ ਕਿੱਲਾ ਲੈਣਾ ਜੇ ਕਿਸੇ ਨੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਅਸੀਂ ਜਿਹੜੇ ਬਾਹਰ ਗਏ ਨੇ ਐਨ ਆਰ ਆਈ ਵੀਰ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਚਲੋ ਤੁਸੀਂ ਜ਼ਮੀਨਾਂ ਵੇਚ ਕੇ ਗਏ ਹੋ, ਕਿਸੇ ਮਜਬੂਰੀ ਕਾਰਨ ਗਏ ਹੋ, ਹੁਣ ਟਾਈਮ ਆ, ਮੌਕਾ ਗਾ ਤੇ ਜ਼ਮੀਨ ਖਰੀਦਣ ਦਾ, ਖਰੀਦ ਲਓ, ਖਰੀਦ ਕੇ ਰੱਖ ਲਓ, ਹਿੱਸੇ 'ਤੇ ਦੇ ਦਿਓ, ਠੇਕੇ 'ਤੇ ਦੇ ਦਿਓ, ਜੋ ਮਰਜ਼ੀ ਕਰੋ, ਪਰ ਜ਼ਮੀਨ ਖਰੀਦ ਕੇ ਰੱਖ ਲਓ। ਪੰਜਾਬ ਦੀ ਮਾਂ ਧਰਤੀ ਹੈ ਜਿਹੜੀ, ਖਰੀਦ ਕੇ ਰੱਖ ਲਓ ਤੁਸੀਂ, ਇਹ ਬੇਨਤੀ ਕਰਦੇ ਹੁੰਦੇ ਆ। ਤੇ ਬਾਕੀ ਜੇ ਵੀ ਜੇ ਕਿਸੇ ਨੇ ਕਿਸੇ ਪ੍ਰਕਾਰ ਦੀ ਐਡ ਕਰਾਉਣੀ ਹੈ, ਸ਼ੋਅਰੂਮ ਦੀ, ਦੁਕਾਨ ਦੀ, ਜਾਂ ਕਿਸੇ ਵੈਦ ਨੇ ਕਿਸੇ ਪ੍ਰਕਾਰ ਦੀ ਐਡ ਕਰਾਉਣੀ ਹੈ, ਦਿੱਤਾ ਹੋਇਆ ਸਕਰੀਨ ਤੇ ਨੰਬਰ ਹੈ, ਇਹ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।